ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਦਾ ਜਿਸ ਤਰ੍ਹਾਂ ਦਾ ਆਧੁਨਿਕੀਕਰਨ ਦਾ ਜ਼ਮਾਨਾ ਵਾ, ਜਿਸ ਤਰ੍ਹਾਂ ਜਿਹਨੂੰ ਕਹਿੰਦੇ ਆ ਮੋਬਾਈਲ ਫੋਨ ਦਾ ਜ਼ਮਾਨਾ ਵਾ, ਤੇ ਉਹਦੇ ਹਿਸਾਬ ਨਾਲ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਬੱਚੇ ਦੇ ਮੋਬਾਈਲ ਦਾ ਖਹਿੜਾ ਨਹੀਂ ਛੱਡਦੇ, ਪਰ ਅੱਜ ਦੇ ਸਮੇਂ ਅਸੀਂ ਨਾਲ ਲਾਉਂਦੇ ਆ। ਵੇਖੋ ਸਾਡੇ ਬੱਚੇ ਆ, ਇਹ ਮੇਰਾ ਭਣੇਵਾਂ ਵਾ, ਆਹ ਭਤੀਜਾ ਵਾ, ਆਹ ਬੇਟਾ ਵਾ, ਆਹ ਸਾਡਾ ਚੌਧਰੀ ਸਾਹਿਬ ਨੇ ਜਿਹੜੇ ਆਉਂਦੇ ਨੇ, ਆ ਚਾਚਾ ਜੀ ਨੇ ਨਾਲ। ਅਸੀਂ ਸਾਰੇ ਰਲ ਮਿਲ ਕੇ ਵਹਿੰਦੇ ਰਹਿੰਦੇ ਆ ਕਿ ਬੱਚੇ ਨਾ ਕੋਈ ਨਾ ਕੁਝ ਕਰਦੇ ਰਹਿੰਦੇ ਸਾਡੇ ਨਾਲ। ਸਾਨੂੰ ਕਹਿੰਦੇ ਵੀ ਆਹ ਜਗ੍ਹਾ ਸਾਡੇ ਵਾਸਤੇ ਛੱਡ ਦਿਓ, ਇਹ ਗੁਡਾਈ ਕਰਨ ਲੱਗ ਜਾਂਦੇ ਨੇ। ਇਹ ਜੇ ਅਸੀਂ ਫਸਲ 'ਚ ਉੱਥੇ ਲੱਗ ਜਾਈਏ, ਉੱਥੇ ਵੱਟਾਂ ਪਾਉਣ ਲੱਗ ਜਾਂਦੇ ਨੇ ਤੇ ਸਾਡੇ ਨਾਲ ਮਤਲਬ ਹੈਲਪ ਕਰਾਉਂਦੇ ਨੇ ਉਹ, ਤੇ ਸਾਨੂੰ ਚਾਹੁੰਦੇ ਕਹਿੰਦੇ ਨੇ ਕਿ ਅਸੀਂ ਸਿੱਖਣਾ ਚਾਹੁੰਦੇ ਹਾਂ, ਸਾਨੂੰ ਕੰਮ ਦੱਸਿਆ ਕਰੋ। ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਕਿ ਸਾਡੇ ਬੱਚੇ ਜਿਹੜੇ ਆਮ ਬੱਚਿਆਂ ਦੇ ਨਾਲੋਂ ਵੱਖਰੇ ਆ। ਇਹ ਮੇਰੀ ਭਣੇਵੀਂ ਆ ਤੇ ਇਹ ਵੀ ਨਾਲ ਲੱਗਦੀ ਆ, ਇਹ ਵੀ ਵਿਚਾਰੀ ਜਿੰਨਾ ਇਹ ਹੁੰਦਾ ਵਾ। ਇਹ ਬੇਟਾ ਛੋਟਾ, ਇਹ ਵੀ ਸਭ ਵਾਰੀ ਸਿਰ ਸਾਰੇ ਲੱਗੇ ਰਹਿੰਦੇ ਆ। ਤੇ ਇਹਨਾਂ ਨੂੰ ਮੈਂ ਚਾਹੂੰਗਾ ਕਿ ਅੱਜ ਦੇ ਸਮੇਂ ਜਿਸ ਤਰ੍ਹਾਂ ਬੱਚੇ ਕੋਈ ਨਾ ਤੇ ਗਿਆਨ ਵੀ ਨਹੀਂ ਆ, ਧਰਮ ਬਾਰੇ ਵੀ ਨਹੀਂ ਗਿਆਨ ਤੇ ਕੰਮਕਾਜ ਬਾਰੇ, ਫਸਲਾਂ ਬਾਰੇ ਵੀ ਨਹੀਂ, ਤੇ ਮੈਂ ਚਾਹੁੰਦਾ ਕਿ ਇਹਨਾਂ ਨੂੰ ਕੋਈ ਸਵਾਲ ਵੀ ਪੁੱਛੇ ਜਾਣ ਤੇ ਜਿਸ ਤਰ੍ਹਾਂ ਆਪਣੇ ਰਿਲੇਟਡ ਆ ਆਪਣੇ ਗੁਰੂ ਸਾਹਿਬਾਨ ਦੇ, ਤੇ ਉਹਨਾਂ ਦੇ ਬਾਰੇ ਪੁੱਛੇ ਜਾਣ, ਇਹ ਦੱਸਣਗੇ ਵੀ।
ਉਥੋਂ ਮਗਰੋਂ ਕਰੋ, ਉਹ ਕਰੋ।
ਤੇ ਇਸੇ ਕਰਕੇ ਮੈਂ ਚਾਹੁੰਦਾ ਕਿ ਬੱਚਿਆਂ ਨੂੰ ਵਿਖਾਇਆ ਜਾਵੇ ਕਿ ਬੱਚੇ ਵੇਖੋ ਅੱਜ ਦੇ ਕੰਮ, ਜੇ ਬੱਚਿਆਂ ਨੂੰ ਕੰਮ ਲਾਵਾਂਗੇ ਨਾਲ, ਕਹੀ ਦੇ ਨਾਲ ਕੰਮ ਕਰਨਗੇ ਜਾਂ ਪੈਲੀ ਦੇ ਨਾਲ ਜੁੜਨਗੇ ਨਾ, ਖੇਤੀ ਦੇ ਨਾਲ, ਤੇ ਇੱਕ ਤਾਂ ਆਪਣਾ ਪਿਛੋਕੜ ਨਹੀਂ ਭੁੱਲਣਗੇ, ਤੇ ਇੱਕ ਕੀ ਆ ਕਿ ਇਹਨਾਂ ਨੂੰ ਪਤਾ ਹੋਏਗਾ ਕਿ ਅਸੀਂ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਖੇਤੀ ਕੀ ਚੀਜ਼ ਆ, ਕਿਹੜੀ ਕਿੱਦਾਂ ਪੈਦਾ ਹੁੰਦੀ ਹੈ। ਤੇ ਇੱਕ ਸਭ ਤੋਂ ਵੱਡੀ ਗੱਲ ਕਿ ਇਹਨਾਂ ਦੀ ਸਿਹਤ ਜਿਹੜੀ ਆ ਨਾ, ਉਹ ਬਹੁਤ ਹੀ ਵਧੀਆ ਰਹੇਗੀ, ਕਿਉਂਕਿ ਇਹਨਾਂ ਨੂੰ ਕੋਈ ਖੰਘ ਜ਼ੁਕਾਮ ਜਿਹੜਾ ਆ, ਅਸੀਂ ਕਹਿੰਦੇ ਅੱਜ ਕੱਲ੍ਹ ਸਿਆਲ ਆ ਜਾਂ ਸਿਆਲ ਜਾਣ ਡਿਆ, ਗਰਮੀਆਂ ਆ ਰਹੀਆਂ ਨੇ, ਮੌਸਮ ਬਦਲ ਰਿਹਾ, ਤੇ ਉਹਦਾ ਕੋਈ ਫਰਕ ਨਹੀਂ ਪਊਗਾ ਇਹਨਾਂ ਨੂੰ। ਤੇ ਸਭ ਤੋਂ ਵੱਡੀ ਗੱਲ ਹੈ। ਤੇ ਮੈਂ ਚਾਹੂੰਗਾ ਕਿ ਵੀਰ ਜੀ ਨੂੰ ਕਹੂੰਗਾ ਕਿ ਇਹਨਾਂ ਦੇ ਆਓ ਲਾਗੇ ਜਰਾ ਤੇ ਇਹਨਾਂ ਨੂੰ ਕੋਈ ਕੋਈ ਸਵਾਲ ਜਿਹੜੇ ਆ ਪੁੱਛੋ ਉਹਨਾਂ ਨੂੰ, ਗੁਰੂ ਸਾਹਿਬਾਨ ਦੇ ਨਾਮ ਜਿਸ ਤਰ੍ਹਾਂ ਹੋ ਗਏ, ਜਿਸ ਤਰ੍ਹਾਂ ਆਪਣੀ ਮਰਜ਼ੀ ਨਾਲ ਤੁਸੀਂ ਆਪਣਾ ਸਵਾਲ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਕਿ ਮੈਂ ਬੱਚੇ ਨੂੰ ਕਹੂੰਗਾ ਕਿ ਸਾਨੂੰ Mool Mantar ਜਿਹੜਾ ਉਹ ਸੁਣਾਵੇ, ਤੇ ਮੈਂ ਇਹਨੂੰ ਕਹੂੰਗਾ ਕਿ ਆ ਬੱਚਾ ਦੱਸੋ, ਸੁਣਾਓ Mool Mantar.
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ।
Very good, very good.
ਅੱਗੇ
ਅੱਗੇ ਮੈਂ ਦੂਜੇ ਬੱਚਿਆਂ ਤੋਂ ਹੁਣ ਸਵਾਲ ਕਰੂੰਗਾ, ਤੇ ਇਹ ਅਗਲਾ ਬੱਚਾ ਵਾ ਜਿਹੜਾ, ਤੇ ਇਹ ਹੁਣ ਦੱਸੇਗਾ ਸਾਨੂੰ ਕਿ ਦਸ ਗੁਰੂਆਂ ਦੇ ਨਾਮ ਦੱਸੇ ਦੱਸੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚੱਲ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਿ ਰਾਏ ਜੀ, ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ, ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਹਾਂ ਹਾਂ ਜੀ, ਗੁਰੂ ਗ੍ਰੰਥ ਸਾਹਿਬ ਜੀ ਦਸ ਲਾਸਟ। ਹਾਂਜੀ, ਬਹੁਤ ਸੋਹਣਾ ਜੀ। ਬੱਚਿਆਂ ਨੂੰ ਅਹ, ਜਿਸ ਹਿਸਾਬ ਨਾਲ ਅਸੀਂ ਪੁੱਛ ਰਹੇ ਆ ਤੇ ਬ- ਅੱਜ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜੇ ਬੱਚੇ ਆ ਕਿ ਉਹ ਮੋਬਾਈਲ ਦਾ ਨਹੀਂ ਖਹਿੜਾ ਛੱਡਦੇ, ਮੈਂ ਬਾਰ-ਬਾਰ ਉਹੀ ਗੱਲ ਕਹਿ ਰਿਹਾ। ਤੇ ਚਲੋ ਸਾਡੇ ਆ ਨਾਲ ਲੱਗੇ ਹੋਏ ਆ, ਤੇ ਪਰ ਇਹ ਆ ਵੀ ਇਹਨਾਂ ਨੂੰ ਗੁਰਮਤਿ ਗਿਆਨ ਵੀ ਆ। ਹੁਣ ਅੱਗੇ ਮੈਂ ਬੇਟੀ ਨੂੰ ਬ- ਆਖੂੰਗਾ ਕਿ ਉਹ ਨਾ ਅਹ, ਪੰਜਾਂ ਕਕਾਰਾਂ ਦੇ ਨਾਮ ਸਾਨੂੰ ਦੱਸੇ। ਤੇ ਸਭ ਤੋਂ ਪਹਿਲਾਂ ਬੇਟਾ ਫਤਿਹ ਬੁਲਾਉਣੀ ਆ ਆਪਾਂ, ਫਤਿਹ ਬੁਲਾ ਕੇ ਤੇ ਆਪਣੇ ਪੰਜਾਂ ਕਕਾਰਾਂ ਦੇ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਕਾ ਕੇਸ, ਕੱਕਾ ਕੰਘਾ, ਕੱਕਾ ਕਿਰਪਾਨ, ਕੱਕਾ ਕੜਾ, ਕੱਕਾ ਕਛਹਿਰਾ।
ਹਾਂਜੀ, ਹਾਂ, ਬਹੁਤ ਸੋਹਣੇ ਜੀ। ਤੇ ਬੱਚੀ ਨੇ ਕ- ਪੰਜਾਂ ਕਕਾਰਾਂ ਦੇ ਨਾਮ ਦੱਸੇ ਆ। ਤੇ ਮੈਂ ਅੱਗੇ ਹੁਣ ਮਨੂਰ ਸਿੰਘ ਆ ਸਾਡੇ ਭਾਂਜਾ ਜੀ, ਤੇ ਮਹਾਰਾਸ਼ਟਰ ਤੋਂ ਆਏ ਨੇ, ਹਾਲੇ ਕਿ ਜਿੱਥੇ ਮਰਾਠੀ ਜ਼ਿਆਦਾ ਬੋਲੀ ਜਾਂਦੀ ਆ, ਤੇ ਇਹਨਾਂ ਨੂੰ ਪੰਜਾਬੀ ਦਾ ਤਾਂ ਇੰਨਾ ਨਹੀਂ ਗਿਆਨ, ਪਰ ਜਿੰਨਾ ਵੀ ਸਾਡੇ ਬੱਚਿਆਂ ਦੇ ਇੱਥੇ ਆਣ ਕੇ ਆਪਣੇ ਨਾਨਕੇ ਰਹਿ ਕੇ ਤੇ ਜਿੰਨਾ ਵੀ ਇਹਨੂੰ ਪਤਾ ਵਾ। ਅੱਗੇ ਭਾਂਜਾ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਹੁਣ ਜਿਹੜਾ ਉਹ ਸਾਨੂੰ ਗੁਰੂ ਸਾਹਿਬ ਦਾ ਜਿਹੜਾ ਬਖਸ਼ਿਆ ਹੋਇਆ Mool Mantar ਆ ਤੇ ਉਹ ਸੁਣਾਏਗਾ, ਕਿ ਹਾਲੇ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਉਹਨੂੰ ਅ, ਪੰਜਾਬੀ ਨਹੀਂ ਆਉਂਦੀ ਇੰਨੀ, ਪਰ ਫਿਰ ਵੀ ਉਹਨੇ ਆਹਿਸਤਾ ਆਹਿਸਤਾ ਸਿੱਖਣ ਦੀ ਕੋਸ਼ਿਸ਼ ਕਰ ਰਿਹਾ ਤੇ ਬਹੁਤ ਹੀ ਅ, ਵਧੀਆ ਕਿ ਸਾਨੂੰ ਖੁਸ਼ੀ ਹੁੰਦੀ ਆ ਕਿ ਚਲੋ ਪੰਜਾਬੀ ਸਿੱਖਣਾ ਚਾਹੁੰਦਾ ਵਾ। ਚਲੋ ਬੇਟਾ ਜੀ, ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਏਕੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਬਹੁਤ ਸੋਹਣਾ ਜੀ, ਬਹੁਤ ਸੋਹਣਾ। ਤੇ ਇਸ ਤੋਂ ਅੱਗੇ ਹੁਣ ਵੱਡੇ ਬੇਟੇ ਨੂੰ ਮੈਂ ਹੁਣ ਅ, ਆਖੂੰਗਾ ਕਿ ਉਹ ਸਾਨੂੰ ਸੁਣਾਵੇ ਜੋ ਵੀ ਉਹਦੇ ਉਹਨੂੰ ਤੇ ਕਾਫੀ ਹੈ ਕਿ ਮੈਂ ਇੱਕ ਹੋਰ ਗੱਲ ਦੱਸਣਾ ਚਾਹੂੰਗਾ, ਰਿਪੀਟ ਕਰਨੀ ਚਾਹੂੰਗਾ ਕਿ ਉਹਨੂੰ ਤੇ ਮਹਾਰਾਜ ਦੇ ਨਾਲ ਲ- ਲਗਨ ਕਾਫੀ ਆ। ਪਹਿਲਾਂ ਸਹਿਜ ਪਾਠ ਕਰਨ ਦੀ ਉਹਨੇ ਸ਼ੁਰੂ ਕੀਤਾ ਵਾ, ਫਿਰ ਉਹ ਨਾਲ Kavishri ਵੀ ਕਰਦਾ ਵਾ। ਤੇ ਜਿਸ ਤਰ੍ਹਾਂ ਕਿ ਤੁਸੀਂ ਹੁਣ ਦੂਜੇ ਛੋਟੇ ਬੱਚਿਆਂ ਦਾ ਵੀ ਵੇਖਿਆ ਵਾ, ਤੇ ਇਹ ਬੱਚੇ ਅ, ਜਾਂਦੇ ਸਾਰੇ ਅ, ਅਕੈਡਮੀ ਦੇ ਵਿੱਚ ਨੇ, ਤੇ ਅਕੈਡਮੀ ਦੇ ਵਿੱਚ ਤੁਹਾਨੂੰ ਪਤਾ ਕਿ ਬਹੁਤ ਇਸ ਚੀਜ਼ ਦੀਆਂ ਫੈਸਿਲਿਟੀਆਂ ਹੁੰਦੀਆਂ ਨੇ। ਤੇ ਮੈਂ ਉਹਦੇ ਬਾਰੇ ਵੀ ਇੱਕ ਮਾੜਾ ਜਿਹਾ ਗੱਲ ਕਰਨੀ ਚਾਹਾਂਗਾ ਇਹ ਇੱਕ ਅੱਧੇ ਅ, ਮੈਂ ਮਿੰਟ ਦੀ, ਕਿ ਜਿਸ ਤਰ੍ਹਾਂ ਕਿ ਬੱਚਿਆਂ ਨੂੰ ਅੱਜ ਅਸੀਂ ਕਨਵੈਂਟ ਦੇ ਵਿੱਚ ਤੇ ਬਹੁਤ ਭੇਜ ਰਹੇ ਹਾਂ, ਪਰ ਇਹ ਚੀਜ਼ ਦੀ ਸਾਡੇ ਵਾਸਤੇ ਤਰਾਸਦੀ ਵੀ ਆ, ਕਿਉਂਕਿ ਬੱਚੇ ਜਿਹੜੇ ਆ ਪੰਜਾਬੀ ਨਾਲ ਟੁੱਟਦੇ ਜਾ ਰਹੇ ਨੇ। ਤੇ ਮੈਂ ਇਹ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਇਕੱਲੇ ਕਨਵੈਂਟ ਦੇ ਪਿੱਛੇ ਨਾ ਭੱਜੀਏ, ਪੜ੍ਹਾਈ ਅਕੈਡਮੀਆਂ ਦੇ ਵਿੱਚ ਵੀ ਚੰਗੀ ਹੁੰਦੀ ਆ, ਉੱਥੇ ਵੀ ਟੀਚਰ ਨੇ, ਉੱਥੇ ਵੀ ਬਹੁਤ ਵੈਲ ਐਜੂਕੇਟਡ ਜਿਹੜੇ ਪਰਸਨ ਟੀਚਰ ਹਾਇਰ ਕੀਤੇ ਜਾਂਦੇ ਨੇ।
ਤੇ ਛੋਟੀ ਮੋਟੀ ਸੰਸਥਾ ਨਹੀਂ ਹੁੰਦੀ ਕੋਈ ਵੀ, ਤੇ ਪੰਜਾਬੀ ਦੇ ਨਾਲ ਜੋੜੋ, ਕਿਉਂਕਿ ਆਉਣ ਵਾਲੇ ਸਮੇਂ ਦੀ ਸਾਡੀ ਤਰਾਸਦੀ ਹੋਈ ਜਦੋਂ ਅਸੀਂ ਪੰਜਾਬੀ ਪਿਛੋਕੜ ਹੀ, ਸਿਧਾਂਤ ਹੀ ਛੱਡ ਬੈਠੇ ਨਾ, ਜੜ੍ਹਾਂ ਹੀ ਛੱਡ ਬੈਠੇ, ਤੇ ਫਿਰ ਸਾਡੇ ਵਾਸਤੇ ਔਖਾ ਹੋ ਜਾਏਗਾ ਵਾਪਸ ਮੁੜਨਾ। ਤੇ ਉਹਦੇ ਵਾਸਤੇ ਤੇ ਚਲੋ ਅਸੀਂ ਤਾਂ ਆਪਣੇ ਬੱਚੇ ਨੂੰ ਲਾਇਆ ਹੋਇਆ, ਸਾਰੇ ਬੱਚਿਆਂ ਨੂੰ ਲਾਇਆ ਤੇ ਅਕੈਡਮੀ 'ਚ, ਤੇ ਪਰ ਤੁਸੀਂ ਵੀ ਲਾਓ, ਪੰਜਾਬੀ ਦੇ ਨਾਲ ਜੋੜੋ। ਇਸ ਵਾਸਤੇ ਇਹ ਤੁਹਾਡੇ ਸਾਹਮਣੇ ਹੀ ਆ ਕਿ ਮੇਰਾ ਬੱਚਾ ਤਬਲਾ ਵੀ ਸਿੱਖ ਰਿਹਾ, ਹਾਰਮੋਨੀਅਮ ਵੀ, ਤੇ ਨਾਲ ਹੁਣ ਇਹਨੂੰ ਪੜ੍ਹਾਈ ਦੇ ਨਾਲ ਨਾਲ ਇੱਕ ਵਾਧੂ ਐਜੂਕੇਸ਼ਨ ਦੇ ਤੌਰ 'ਤੇ, ਜਿਸ ਤਰ੍ਹਾਂ ਮੰਨ ਲਓ ਕਿ ਸਾਡੇ ਧਰਮ ਬਾਰੇ ਵੀ ਪਤਾ ਵਾ, ਤੇ ਆਉਣ ਵਾਲੇ ਦਿਨ ਦਿਨ ਖੁਸ਼ੀ ਵਾਲੇ ਦਿਨ, ਗਮੀ ਵਾਲੇ ਦਿਨ, ਜਾਂ ਕਿਸ ਤਰ੍ਹਾਂ ਦੇ ਵੀ ਸ਼ਹੀਦੀ ਦਿਹਾੜੇ ਵੀ ਸਾਰਾ ਪਤਾ ਉਹਨੂੰ। ਤੇ ਉਹਦੇ ਪੱਖ 'ਚ Kavishri ਵੀ ਕਰਦਾ ਵਾ, ਆਮ ਜਗ੍ਹਾ 'ਤੇ ਧਾਰਮਿਕ ਸਥਾਨਾਂ 'ਤੇ ਵੀ ਜਾਂਦਾ, ਤੇ ਇਹਨਾਂ ਦੇ ਨਾਲ ਸਾਥੀ ਨਹੀਂ ਅੱਜ ਹੈਗੇ ਬਾਕੀ ਬੱਚੇ, ਪਰ ਇਹ ਆ ਵੀ ਅੱਜ ਇੱਥੇ ਅਸੀਂ ਇਹਦੇ ਇਕੱਲਾ ਹੀ ਹੁਣ ਸਾਨੂੰ ਦੱਸੇਗਾ ਗੁਰੂ ਦੇ ਸ਼ਹੀਦੀ ਦਿਹਾੜੇ ਬਾਰੇ, ਮਾਤਾ ਦੇ ਬਾਰੇ, ਉਹਨਾਂ ਬਾਰੇ ਸਾਨੂੰ ਇੱਕ ਕਵਿਤਾ ਕਹਿ ਕੇ ਤੇ ਬੋਲ ਕੇ ਸੁਣਾਏਗਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਆ ਜਾ ਜੀਤਾ ਰਾਣੀਏ ਨੀ, ਰਾਣੀਏ ਨੀ, ਲੈ ਮਿੰਟੇ ਉਦਾਰੇ, ਤੱਕ ਲੈ ਮੇਰੀ ਬੱਚੀਏ ਨੀ, ਬੱਚੀਏ ਨੀ, ਚੰਨ ਚੜ੍ਹਦੇ ਖਾਰੇ, ਉਹ ਸੇਰੇ ਕਿੰਨੇ ਫੱਬਦੇ ਨੀ, ਫੱਬਦੇ ਨੀ ਇਸ ਉਮਰ ਪਿਆਰੇ, ਤੱਕ ਕੇ ਫਿੱਕੇ ਪੈਣਗੇ ਨੀ, ਪੈਣਗੇ ਨੀ ਚੰਨ ਸੂਰਜ ਤਾਰੇ, ਟੁੱਟਣਗੇ ਅੱਜ ਅੰਬਰੋਂ ਨੀ, ਅੰਬਰੋਂ ਨੀ ਦੋ ਰੋਸ਼ਨ ਤਾਰੇ, ਟੁੱਟਣਗੇ ਅੱਜ ਅੰਬਰੋਂ ਨੀ, ਅੰਬਰੋਂ ਨੀ ਦੋ ਰੋਸ਼ਨ ਤਾਰੇ, ਉਹ ਚਾਨਣ ਚਾਨਣ ਹੋਣਗੇ ਨੀ, ਹੋਣਗੇ ਨੀ ਬ੍ਰਹਮੰਡ ਅੰਧਿਆਰੇ, ਆ ਜਾ ਉੱਠ ਕੇ ਸੁੱਤੀਏ ਨੀ, ਸੁੱਤੀਏ ਨੀ, ਆ ਸ਼ਗਨ ਮਨਾ ਲੈ, ਸੁੱਚੀਆਂ ਦੰਦ ਦੀਆਂ ਦੰਦੀਆਂ ਨੀ, ਦੰਦੀਆਂ ਨੀ, ਕੀ ਉਮਰ ਆ ਹਾਲੇ, ਉਹ ਅਮਰ ਹੋਣ ਲਈ ਤੁਰ ਪਏ ਨੀ, ਤੁਰ ਪਏ ਨੀ ਅੱਜ ਵੀਰਾਂ ਨਾਲੇ, ਉਹ ਅਮਰ ਹੋਣ ਲਈ ਤੁਰ ਪਏ ਨੀ, ਤੁਰ ਪਏ ਨੀ ਅੱਜ ਵੀਰਾਂ ਨਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।